ਲਗਦੇ ਆਂ ਕਈ ਵਾਰੀ ਅਸੀਂ ਉਹਨਾਂ ਨੌਜਵਾਨਾਂ ਨੂੰ ਖਾਸ ਕਰਕੇ ਜਿਹੜੇ ਨੌਜਵਾਨ ਇਹਨਾਂ ਗਾਉਣ ਵਾਲਿਆਂ ਨੂੰ ਇਹਨਾਂ ਚਾਰਾਂ ਨੂੰ ਆਪਣੇ ਆਈਡਲ ਮੰਨਦੇ ਨੇ ਪਰ ਤੁਸੀਂ ਦੇਖੋ ਇੱਕ ਬੰਨੇ ਤਾਂ ਇਹ ਹਮੇਸ਼ਾ ਇਹ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਅਸੀਂ ਸਿੱਖ ਧਰਮ ਨੂੰ ਬੜਾ ਪਿਆਰ ਕਰਦੇ ਆਂ ਅਸੀਂ ਬਹੁਤ ਸਤਿਕਾਰ ਕਰਦੇ ਆਂ ਗੁਰੂ ਸਾਹਿਬਾਨਾਂ ਦਾ ਸਿਧਾਂਤਾਂ ਦਾ ਸ਼ਹੀਦਾਂ ਦਾ ਖਾਸ ਕਰਕੇ ਜੇ ਦਿਲਜੀਤ ਦੀ ਗੱਲ ਕੀਤੀ ਜਾਵੇ ਤੇ ਇਹ ਹਮੇਸ਼ਾ ਕਿਹਾ ਜਾਂਦਾ ਉਹਨੂੰ ਫੋਲੋ ਕਰਨ ਵਾਲੇ ਲੋਕਾਂ ਦੇ ਵੱਲੋਂ ਕਿ ਦਸਤਾਰ ਨੂੰ ਪ੍ਰਮੋਟ ਕੀਤਾ ਮੈਂ ਬੜੇ ਬੁੱਧੀਜੀਵੀ ਵੀ ਦੇਖੇ ਨੇ ਆਪਣਿਆਂ ਨੂੰ ਬਹੁਤ ਸਿਆਣੇ ਕਹਿਣ ਵਾਲੇ ਲੋਕ ਦੇਖੇ ਨੇ ਜਿਹੜੇ ਇਹ ਗੱਲ ਹਮੇਸ਼ਾ ਕਹਿੰਦੇ ਨੇ ਸਟੇਜਾਂ ਤੇ ਸ਼ੋਸ਼ਲਾਈਜ਼ ਕਰਦੇ ਨੇ ਮੀਡੀਆ ਦੇ ਵਿੱਚ ਵੀ ਦਲਜੀਤ ਸਾਹਜ ਨੇ ਦਸਤਾਰ ਨੂੰ ਬਹੁਤ ਪ੍ਰਮੋਟ ਕੀਤਾ ਪਰ ਉਹ ਇਸ ਐਂਗਲ ਤੋਂ ਸੋਚਦੇ ਨੇ ਉਹ ਇਸ ਸਿਧਾਂਤਕ ਐਂਗਲ ਤੋਂ ਸੋਚਣ ਅੱਜ ਜੇਕਰ ਦਲਜੀਤ ਸਾਹਜ ਨੇ ਦਸਤਾਰ ਨੂੰ ਪ੍ਰਮੋਟ ਕੀਤਾ ਉਹਨੂੰ ਦਸਤਾਰ ਨਾਲ ਪ੍ਰੇਮ ਤੇ ਪਿਆਰ ਹੁੰਦਾ ਛੇਦੀ ਵਾਲੇ ਚੱਲ ਰਹੇ ਨੇ ਜੇ ਦਸਤਾਰ ਦੇ ਕਿਰਦਾਰ ਦਾ ਉਹਨੂੰ ਪਤਾ ਹੁੰਦਾ ਤੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਇਹ ਲੋਕ ਕੀ ਕਰ ਰਹੇ ਨੇ ਇਹ ਲਾ ਰਹੇ ਨੇ ਆਪਣੇ ਸ਼ੋਅ ਅਖਾੜੇ ਕਰਨ ਔਜਲਾ ਏਪੀ ਢਿਲੋਣਾ ਦਾ ਇੱਕ ਮੁੰਡਾ ਇੱਕ ਦਲਜੀਤ ਆ ਇਹਨਾਂ ਦੇ ਲਾਈਵ ਸ਼ੋਅ ਚੱਲ ਰਹੇ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਚੰਡੀਗੜ੍ਹ ਚ ਕਾਨਸਰਟ ਸ਼ਾਇਦ ਨਾਲ ਹੋ ਹੋਇਆ ਕਿ ਹੁਣ ਇਹਨਾਂ ਨੂੰ ਨਹੀਂ ਪਤਾ ਵੀ ਦਿਹਾੜੇ ਕਿਹੜੇ ਚੱਲ ਰਹੇ ਨੇ ਸ਼ਹੀਦੀ ਇਲੈਕਸ਼ਨ ਵਾਲੇ ਨੇ ਇਲੈਕਸ਼ਨਾਂ ਲੱਖ ਲਈਆਂ ਸ਼ਹੀਦੀ ਘੜਿਆਂ ਦੇ ਵਿੱਚ ਵੋਟਾਂ ਪੁਆਲੀਆਂ ਢੋਲ ਢਮਕੇ ਵਿਚਾਲੇ ਸ਼ਰਾਬਾਂ ਪਿਆਲੀਆਂ ਕਿਨਚਾਰ ਜਿਹੜੇ ਨੇ ਇਹ ਆਪਣਾ ਇਹ ਕੰਜਲਪੁਣਾ ਕਰੀ ਜਾਂਦੇ ਨੇ ਉਹ ਜੇ ਲਾਹਣਤੀ ਸਾਡੇ ਲੋਕ ਨੇ ਜਿਹੜੇ ਇਹਨਾਂ ਦੇ ਸ਼ੋਅ ਪ੍ਰਮੋਟ ਕਰਦੇ ਨੇ ਤੇ ਉਹ ਤੋਂ ਵੱਡੇ ਲਾਹਣਤੀ ਨੇ ਜਿਹੜੇ ਜਾ ਕੇ ਤੇ ਉੱਥੇ ਇਹਨਾਂ ਦੀਆਂ ਸ਼ੋਹਾਂ ਦੇ ਵਿੱਚ ਪੰਗੜਾ ਪੰਗੜਾ ਪਾਉਂਦੇ ਫਿਰਦੇ ਨੇ ਕੰਜਰਖਾਨਾ ਕਰਦੇ ਨੇ ਈਆਂ ਭਣਾਂ ਨੂੰ ਨਿਚਾਰੇ ਨੇ ਆਪਣੀ ਉੱਥੇ ਦਿਨ ਕਿਹੜੇ ਚੱਲ ਰਹੇ ਨੇ ਜੇ ਸੱਚਮੁੱਚ ਦੀ ਸਿੱਖਾਂ ਦੀ ਪੁੱਤਰੀ ਹੈ ਨਾ ਕਿ ਤੁਹਾਨੂੰ ਤੁਹਾਡਾ ਇਤਿਹਾਸ ਨਹੀਂ ਪਤਾ ਉਦੋਂ ਤਾਂ ਬਹੁਤ ਵੈਗਰੂ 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 ਕਰਦੇ ਆ ਸੀ ਲੋਕਾਂ ਨੂੰ ਦਿਖਾਉਣ ਵਾਸਤੇ ਬੜੇ ਧਾਰਮਿਕ ਹੋਣ ਦਾ ਜਿਹੜਾ ਉਹ ਦਿਖਾਵਾ ਕਰਦੇ ਆ ਪਰ ਪੰਜ ਰਚਦੇ ਆ ਸ਼ਹੀਦੀ ਦਿਹਾੜੇ ਨੇ ਮੈਨੂੰ ਕਹਿੰਦਾ ਸ਼ੋਗ ਮਨਾਉਣ ਦੀ ਗੱਲ ਆ ਚੜ੍ਹਦੀ ਕਲਾ ਦੀ ਪ੍ਰਤੀਕ ਨੇ ਸ਼ਹੀਦੀ ਆਲੇ ਪਰ ਸ਼ਹੀਦੀ ਦਿਹਾੜਿਆਂ ਦੇ ਵਿੱਚ ਇਸ ਤਰੀਕੇ ਦੇ ਨਾਲ ਇਹ ਕੰਜਰਖਾਨੇ ਕਰਨੇ ਕਿ ਸਾਨੂੰ ਇਹ ਸ਼ੋਭਾ ਦਿੰਦੇ ਨਹੀਂ ਦਿੰਦੇ ਪਰ ਅਸੀਂ ਇਹ ਕਰਨੇ ਕਿਉਂਕਿ ਤੁਸੀਂ ਤਾਂ ਕੰਜਰੋਂ ਕੰਟੜਾ ਦਾ ਕੰਮ ਆ ਕੰਜਰਪੁਣਾ ਕਰਨਾ ਇਹ ਗੱਲਾਂ ਮੇਰੀਆਂ ਬਹੁਤ ਕੌੜੀਆਂ ਲੱਗਦੀਆਂ ਨੇ ਮੈਨੂੰ بڑے ਬੰਦੇ ਕਹਿੰਦੇ ਤੁਸੀਂ ਕੰਜਰ ਘਾਤੋਂ ਕਹਿੰਦੀ ਉਹਨਾਂ ਨੂੰ ਤੇ ਕੀ ਕਰੀਏ ਫਿਰ ਇਹਨਾਂ ਨੂੰ ਕੀ ਕਹੀਏ ਵੀ ਬਹੁਤ ਹੀ ਗਿਆਨਵਾਨ ਲੋਕ ਨੇ ਇਹ ਬੜਾ ਧਰਮ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਜਿਹੜੇ ਬੰਦੇ ਪੱਕ ਦੀ ਗੱਲ ਕਰਦੇ ਆ ਇਹਨੇ ਪੱਗ ਬੰਨੇ ਪ੍ਰਮੋਟ ਕੀਤਾ ਬਹੁਤ ਪੱਗ ਨੂੰ ਥਾਂ ਥਾਂ ਦੇ ਉੱਤੇ ਇਹ ਉਹੀ ਬੰਦਾ ਨਾ ਜਿਵੇਂ ਗਲਤ ਨਾ ਹੋਵਾਂ ਕਹਿੰਦਾ ਸੀ ਮੈਨੂੰ ਬਾਲੀਵੁੱਡ ਚੋਂ ਆਫਰ ਆਈਆਂ ਇਹ ਕਹਿ ਕੇ ਕਿ ਮੈਂ ਦਸਤਾਰ ਜਿਹੜੀ ਆ ਉਹ ਲਾਹ ਦਵਾਂ ਤੇ ਉਹਨੂੰ ਰੋਲ ਮਿਲ ਜਾਊਗਾ ਤੇ ਕਿੱਦਾਂ ਮੈਂ ਦਸਤਾਰ ਲਾਹੀ ਨਹੀਂ ਮੈਂ ਬਾਲੀਵੁੱਡ ਦੇ ਰੋਲ ਕੈਨਸਲ ਕਰਦੇ ਪਰ ਜਦੋਂ ਚਮਕੀਲਾ ਬੁਲਾਉਣੀ ਸੀ ਉਦੋਂ ਪੱਗ ਲਾ ਕੇ ਆਉ ਰਖਤੀ ਸੀ ਸੋ ਯਾਰ ਇਹਨਾਂ ਲੋਕਾਂ ਦੇ ਨੂੰ ਤੁਸੀਂ ਐਦਾਂ ਨਾ ਜੋੜਿਆ ਕਰੋ ਕਿਉਂ ਕਿ ਇਹਨਾਂ ਦਾ ਧੰਦਾ ਵਾ ਪ੍ਰੋਫੈਸ਼ਨ ਕੰਮ ਆ ਪੈਸੇ ਚਾਹੀਦੇ ਇਹਨਾਂ ਨੂੰ ਬਸ ਪੈਸਾ ਨੇਮ ਫੇਮ ਚਾਹੀਦਾ ਧਰਮ ਨਿ ਸਿਧਾਂਤ ਸਭ ਇੱਕ ਪਾਸੇ ਛਕੇ ਟੰਗ ਦਿੰਦੇ ਨੇ ਲੋਕ ਮੈਂ ਬਹੁਤ ਮਾਰਾ ਲੱਗਦਾ ਆਪਣੇ ਭੈਣ ਭਰਾਵਾਂ ਨੂੰ ਉਹਨਾਂ ਨੂੰ ਖਾਸ ਕਰਕੇ ਜਿਹੜੇ ਇਹਨਾਂ ਨੂੰ ਆਈਡਲ ਮੰਨਦੇ ਨੇ ਜਿਹੜੇ ਇਹਨਾਂ ਨੂੰ ਐ ਕਹਿੰਦੇ ਨੇ ਲਓ ਜੀ ਫਿਰ ਕੀ ਹੋ ਗਿਆ ਹਸਣ ਖੇਡਣ ਦੀਆਂ ਗੱਲਾਂ ਨੇ ਹਸਣ ਖੇਡਣ ਡੈ ਨੇ ਕਿਹੜਾ ਪਾਪ ਕਰ ਰਹੇ ਨੇ ਮੈਂ ਕਹਿੰਦਾ ਸਾਡੇ ਵੱਲੋਂ ਰੋਜ਼ ਕਰੋ ਗੰજર ਖਾਨਾ ਕੋਠੇ ਚੜ੍ਹ ਕੇ ਨੱਚੋ ਸਾਨੂੰ ਕੀ ਲੱਗੇ ਪਰ ਗੱਲ ਤਾਂ ਇਹ ਆ ਕਿ ਜੇ ਸੱਚਮੁੱਚ ਆਪਣੇ ਨੂੰ ਪ੍ਰੇਜ਼ੈਂਟ ਕਰਦੇ ਹੋ ਸਿੱਖ ਦਿਖਾਉਂਦੇ ਹੋ ਲੋਕਾਂ ਨੂੰ ਕਿਸੀ ਬੜੇ ਧਾਰਮਿਕ ਆ ਧਾਰਮਿਕ ਗਾਣੇ ਕੱਢ ਕੇ ਕਿ ਵਿਰਤ ਸਿਧਾਂਤਾਂ ਤਾਂ ਤੇ ਪਰਾ ਦਿਓ ਨਾ ਦਿਹਾੜੇ ਕਾਲੇ ਚੱਲ ਰਹੇ ਨੇ ਸ਼ਹੀਦੀ ਤੁਸੀਂ ਕੀ ਕਰ ਰਹੇ ਹੋ ਤੁਸੀਂ ਨੌਜਵਾਨਾਂ ਨੂੰ ਨਿਚਾ ਰਹੇ ਹੋ ਸ਼ਰਾਬਾਂ ਪੀ ਆ ਕੇ ਖਾੜਿਆਂ ਦੇ ਵਿੱਚ ਸ਼ਰਮ ਨੂੰ ਹੱਥ ਮਾਰੋ ਇੰਨੇ ਵੀ ਲਾਹਨਤੀ ਨਾ ਹੋ ਇੰਨੇ ਵੀ ਕਿਰਤਕਾਨ ਨਾ ਹੋ ਕਿ ਜੇ ਤੁਹਾਨੂੰ ਗੁਰੂ ਨੇ ਇਹ ਜਸ ਪ੍ਰਤਾਪ ਦੇ ਤਾ ਨਾ ਬੇਸ਼ੱਕ ਇਹ ਸਿਧਾਂਤਾਂ ਤੋਂ ਵਾਕਿਆ ਮਰਿਆਦਾ ਤੋਂ ਵਾਕਿਆ ਸਿੱਖਾਂ ਦਾ ਨਾਲ ਇਸ ਕਾਮ ਦਾ ਇਸ ਕਾਰਜ ਦਾ ਕੋਈ ਲਿੰਕ ਨਹੀਂ ਧੱਕੇ ਦੇ ਨਾਲ ਗਲ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਇਹ ਕਹ ਕੇ ਕਿ ਇਹ ਪੰਜਾਬੀ ਸਭਿਆਚਾਰ ਆ ਨਾ ਇਹ ਪੰਜਾਬੀ ਸਭਿਆਚਾਰ ਆ ਨਾ ਸਿੱਖ ਸਭਿਆਚਾਰ ਇਹ ਸਿਰਫ ਸਿਰਫ ਕੀ ਆ ਕੰਜਰਪੁਣਾ ਨਚਾਰਪੁਣਾ ਹੋਰ ਕੁਝ ਨਹੀਂ ਮੇਰੀ ਬੇਨਤੀ ਆ ਨੌਜਵਾਨਾਂ ਦੇ ਚਰਨਾਂ ਦੇ ਵਿੱਚ ਆਓ ਫਤਿਹਗੜ ਸਾਹਿਬ ਵਾਲੇ ਵੱਲੋਂ ਚਲੀਏ ਸਰਹੰਦ ਚਲੀਏ ਉੱਥੇ ਵੇਖੀਏ ਜਾ ਕੇ ਕਿ ਸਾਡੇ ਵਾਸਤੇ ਸਾਡੇ ਸਾਹਿਬਜ਼ਾਦਿਆਂ ਨੇ ਬਾਬਾ ਇਕੋਮਾ ਨੇ ਕੁਰਬਾਨੀਆਂ ਕੀ ਦਿੱਤੀਆਂ ਸੀ ਕਿਉਂ ਦਿੱਤੀਆਂ ਸੀ ਕਿਹੜੀ ਗੱਲਾਂ ਆ ਜਿਹਦ ਨੂੰ ਯਾਦ ਕਰਦੇ ਆ ਸਿੱਖਾਂ ਦਾ ਪਾਏ ਸੀ ਸ਼ੇਕੀ ਰਹੀਆਂ ਹੱਥਾਂ ਚ ਹੱਥ ਪਾ ਕੇ ਬਾਹਾਂ ਪਾ ਕੇ ਆਪਣੀਆਂ ਧੀਆਂ ਬਣਾ ਨੂੰ ਨਚਾ ਰਹੀਆਂ ਨੇ ਸਾਹਮਣੇ ਸਟੇਜਾਂ ਦੇ ਉੱਤੇ ਸਿਆਣੇ ਮਣੀਏ ਸਮਾਦ ਬਕਸ਼ਣ ਬਹੁਤ ਲੋਕ ਇੱਕ ਪੰਕਤੀ ਦਾ ਇਸਤੇਮਾਲ ਕਰਕੇ ਨਾ ਬੜਾ ਡਿਫੈਂਡ ਕਰਮ ਦੀ ਖੋਜਣ ਕਰਦੇ ਨੇ ਹੱਸਣ ਖੇਡਣ ਮਨ ਕਾ ਚਾਓ ਪਰ ਤੁਹਾਨੂੰ ਪਤਾ ਨਹੀਂ ਵੀ ਉਸ ਪੰਕਤੀ ਦਾ ਅਰਥ ਕੀ ਹੈ ਹੱਸਣ ਖੇਡਣ ਮਨ ਕਾ ਚਾਓ ਨਾਨਕ ਜਿਨਮਨ ਪਉ ਤਨਾ ਮਨ ਪਾਓ ਅਰਥ ਕਰ ਲਓ ਉਹਦੇ ਅਗਲੇ ਬੰਨੇ ਜਾ ਕੇ ਤੁਹਾਨੂੰ ਪਤਾ ਲੱਗ ਜਾਊਗਾ ਸੋ ਇੰਨੀ ਕੋ ਬੇਨਤੀ ਕਰਨੀ ਹੈ ਇੱਕ ਸੇਵਾਦਾਰ ਹੋਣ ਦੇ ਨਾਤੇ ਕੁੱਕਰ ਹੋਣ ਦੇ ਨਾਤੇ 100 ਗਾਣਾ ਕੱਢੀ ਜਾਓ ਸਾਨੂੰ 100 ਕੁਛ ਕਹੀ ਜਾਓ ਪਰ ਜਿੱਥੇ ਗੱਲ ਸਿਧਾਂਤਾਂ ਦੀ ਆ ਮਰਿਆਦਾ ਦੀ ਆ ਉੱਥੇ ਸਾਡਾ ਕੰਮ ਹੋਕਾ ਕੇ ਨਾ ਅਸੀਂ ਦਿੰਦੇ ਰਹਿਣਾ ਕਿਉਂਕਿ ਸਾਨੂੰ ਪਤਾ ਅਸੀਂ ਆਪਣੇ ਕੋਲੋਂ ਕੁਝ ਨਹੀਂ ਕਰ ਰਹੇ ਅਸੀਂ ਕਰ ਰਹੇ ਆ ਗੁਰੂ ਦਾ ਹੁਕਮ ਗੁਰੂ ਦਾ ਹੁਕਮ ਗੰਦਨ ਵੈਣ ਸੁਣੇ ਉਲਝਾਵੇ ਨਾਮ ਲੈ ਤਲਕਾਇਆ ਗੰਦੇ ਗਾਣੇ ਸੁਣ ਕੇ ਤੂੰ ਉਲਝਦਾ ਵਾ ਤੇ ਨਾਮ ਜਪਨ ਲੱਗਿਆ ਤੈਨੂੰ ਹਵਾਸੀ ਆਉਣ ਲੱਗ ਪੈਂਦੀਆਂ ਤੈਨੂੰ ਸੁਸਤੀ ਪੈ ਜਾਂਦੀ ਹੈ ਕਿਉਂ ਕਿਉਂਕਿ ਗੁਰੂ ਦਾ ਰਾਹ ਬੜਾ ਔਖਾ ਇਹ ਤਾਂ ਮਾਰਗ ਪੈਰ ਧਿਰਜੈ ਸਰਦੀ ਜਿਆ ਕਰਨਾ ਕਿ